ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀਆਂ ਦਾ socialsarpanch channel ਰਾਹੀਂ ਮੈਂ ਕਰਨ ਭਾਰਦਵਾਜ ਆਪ ਵਾਸਤੇ ਵਧੀਆ ਸਟੋਰੀ ਲੈ ਕੇ ਆਇਆ ਅੱਜ, ਵੀ ਤੁਸੀਂ ਸਾਰੀ ਕਹਾਣੀ ਜ਼ਰੂਰ ਸੁਣਿਓ ਤਾਂ ਕਿ ਜ਼ਿੰਦਗੀ ਵਿੱਚ ਕੰਮ ਆਵੇ। ਤਾਂ ਕਹਾਣੀ ਸਟਾਰਟ ਕਰਨ ਲੱਗਿਆ। ਇੱਕ ਜ਼ਿਮੀਂਦਾਰ ਖੇਤ ਵਿੱਚ ਬੈਠਾ ਸੀ, ਜੀਰੀ ਨੂੰ ਪਾਣੀ ਲਾ ਰਿਹਾ ਸੀ। ਤਾਂ ਰੋਡ ਦੇ ਉੱਤੇ ਖੇਤ ਸੀ। ਤਾਂ ਕੋਲੋਂ ਦੀ ਇੱਕ ਮਹਾਂਪੁਰਸ਼ ਸੰਤ ਹਰਿਦੁਆਰ ਨੂੰ ਜਾਣਾ ਸੀ ਉਹਨਾਂ ਨੇ, ਲੰਘੇ ਜਾ ਰਹੇ ਤੇ। ਤਾਂ ਜ਼ਿਮੀਂਦਾਰ ਕਹਿਣ ਲੱਗਿਆ ਸੰਤਾਂ ਨੂੰ, ਨਮਸਤੇ ਕਰੀ, ਪੈਰੀਂ ਹੱਥ ਲਾਏ। ਤਾਂ ਕਹਿਣ ਲੱਗਿਆ, ਮਹਾਰਾਜ ਆਜੋ, 10 ਵਜੇ ਦੀ ਚਾਹ ਆਈ ਪਈ ਹੈ ਘਰੋਂ, ਤੁਸੀਂ ਚਾਹ ਜ਼ਰੂਰ ਛਕੋ। ਕਹੋ ਤੁਸੀਂ ਪੈਦਲ ਜਾ ਰਹੇ ਹੋ, ਵੀ ਚਾਹ ਮੇਰੀ ਜ਼ਰੂਰ ਛਕਿਓ। ਤਾਂ ਸਾਧੂ ਨੇ ਚਾਹ ਛਕੀ। ਤਾਂ ਜ਼ਿਮੀਂਦਾਰ ਕਹਿਣ ਲੱਗਿਆ, ਮਹਾਰਾਜ ਥੋੜ੍ਹਾ ਜਿਹਾ ਆਰਾਮ ਕਰੋ, ਦੁਪਹਿਰੇ ਦੀ ਰੋਟੀ ਆਜੂ, ਰੋਟੀ ਜ਼ਰੂਰ ਖਾ ਕੇ ਜਾਇਓ। ਤਾਂ ਸਾਧੂ ਉੱਥੇ ਆਰਾਮ ਕਰਨ ਲੱਗੇ। ਜਦੋਂ ਦੁਪਹਿਰੇ ਦੀ ਰੋਟੀ ਆਈ ਤਾਂ ਸਾਧੂਆਂ ਨੂੰ ਭੋਜਨ ਕਰਾਇਆ। ਜਦੋਂ ਭੋਜਨ ਸਾਧੂਆਂ ਨੇ ਕੀਤਾ, ਸਾਧੂ ਜਾਣ ਲੱਗੇ ਤਾਂ ਜ਼ਿਮੀਂਦਾਰ ਬੋਲਣ ਲੱਗਿਆ, ਕਹਿੰਦਾ, ਇਹ ਮਹਾਰਾਜ ਅੱਜ ਮੇਰੇ ਘਰੇ ਰਾਤ ਕੱਟੋ, ਤੜਕੇ ਵਗ ਜਿਓ। ਤਾਂ ਸਾਧੂ ਬੋਲਣ ਲੱਗੇ ਵੀ ਭਾਈ ਮੈਂ ਤਾਂ ਰਾਤ ਕੱਟਣੀ ਨਹੀਂ, ਵੀ ਮੈਂ ਜਾਣਾ ਗਾਹਾਂ, ਮੇਰੀ ਜਿਹੜੇ ਸੰਤ ਨੇ ਨਾਲ ਦੇ ਉਹ ਵੀ ਇੰਤਜ਼ਾਰ ਕਰਨਗੇ, ਵੀ ਮੈਨੂੰ ਉਡੀਕਦੇ ਹੋਣਗੇ। ਕਹਿੰਦਾ, ਨਹੀਂ ਮਹਾਰਾਜ, ਤੁਸੀਂ ਰਾਤ ਕੱਟੋ, ਤੜਕੇ ਚਲੇ ਜਾਣਾ। ਤਾਂ ਸਾਧੂਆਂ ਨੂੰ ਘਰੇ ਲੈ ਗਏ ਜ਼ਿਮੀਂਦਾਰ। ਜਦੋਂ ਚੰਗੀ ਸੇਵਾ ਕਰੀ ਸਾਧੂਆਂ ਦੀ, ਕਰਨੀ ਵਾਲੇ ਮਹਾਂਪੁਰਸ਼ ਤੇ। ਤਾਂ ਜਦੋਂ ਤੜਕੇ ਸਵੇਰ ਹੋਈ ਤਾਂ ਜ਼ਿਮੀਂਦਾਰ ਫੇਰ ਸੰਤਾਂ ਨੂੰ ਖੇਤ ਲਿਆਇਆ। ਇਸੇ ਤਰ੍ਹਾਂ 8 ਦਿਨ ਸੰਤਾਂ ਦੀ ਸੇਵਾ ਰੱਜ ਕੇ ਕਰੀ ਐਨ, ਕਿਉਂ ਮਾਲਕ ਰੋਜ਼ ਨਾ ਰੋਜ਼ ਨਿੱਤ ਨਵੀਂ ਕੋਈ ਖੁਸ਼ੀ ਲਿਆਇਆ ਕਰੇ।
ਤਾਂ ਕੰਮ ਬਣਦੇ ਰਹੇ, ਤਾਂ ਉਹ ਸਾਧੂਆਂ ਨੂੰ ਜ਼ਿਮੀਂਦਾਰ ਰੱਖਦਾ ਰਿਹਾ। ਤਾਂ ਜਦੋਂ ਅੱਠਵੇਂ ਦਿਨ ਸਾਧੂ ਕਹਿੰਦੇ, ਭਾਈ ਮੈਂ ਤਾਂ ਜ਼ਰੂਰ ਜਾਣਾ ਤੀ, ਵੀ ਤੇਰਾ ਇੱਕ ਤਾਂ ਪਿਆਰ ਜ਼ਿਆਦਾ ਹੈ ਕਰਦਾ ਤੂੰ, ਵੀ ਇੱਕ ਤੇਰੇ ਘਰੇ ਵੀ ਨਹੀਂ ਘਾਟ ਕਾਸੇ ਦੀ, ਜਿਹੜੀ ਰਹਿੰਦੀ ਹੈ ਉਹ ਵੀ ਪੂਰੀ ਹੋ ਜੂਗੀ, ਵੀ ਅੱਜ ਮੈਨੂੰ ਜਾਣ ਦੇ। ਤਾਂ ਜ਼ਿਮੀਂਦਾਰ ਕਹਿਣ ਲੱਗਿਆ, ਮੈਂ ਤੁਹਾਨੂੰ ਆਪਦੇ ਕਰ ਕਮਲਾਂ ਨਾਲ ਵਿਦਾਇਗੀ ਦਊਂਗਾ, ਵਿਦਾ ਕਰਕੇ ਭੇਜੂੰ, ਵੀ ਮੇਰੇ ਤੋਂ ਇੱਕ ਤੁਸੀਂ ਦਾਨ ਹੈ ਉਹ ਲੈ ਜਿਓ, ਵੀ 20 ਤੋਲੇ ਸੋਨੇ ਚਾਂਦੀ ਦੇ ਨੇ ਠੋਲੂ, ਵੀ ਉਹ ਮੈਂ ਤੁਹਾਨੂੰ ਦਿੰਦਾ। ਤਾਂ ਸਾਧੂ ਕਹਿਣ ਲੱਗੇ ਵੀ ਭਾਈ ਰਾਹ 'ਚ ਕੋਈ ਮੇਰੇ ਤੋਂ ਲੁੱਟ ਲੈਣੇ ਨੇ ਕਿਸੇ ਨੇ, ਵੀ ਤੂੰ ਮਾਇਆ ਰਹਿਣ ਦੇ, ਤਾਂ ਸੇਵਾ ਬਹੁਤ ਕਰ ਲਈ। ਜ਼ਿਮੀਂਦਾਰ ਨਹੀਂ ਕਹਿੰਦਾ, ਇਹ ਮੇਰੀ ਤੁਸੀਂ ਲੰਗਰਾਂ 'ਚ ਪਾ ਦਿਓ ਉੱਥੇ, ਵੀ ਮੈਂ ਤੁਹਾਨੂੰ ਦਾਨ ਕਰਦਾ। ਤਾਂ ਅੱਜ ਦੇ ਟਾਈਮ 'ਚ ਉਹਦੀ ਕੀਮਤ ਘੱਟੋ ਘੱਟ ਸੋਨੇ ਚਾਂਦੀ ਦੀ 4-5 ਲੱਖ ਰੁਪਈਆ ਬਣਦੀ ਹੈ। ਤਾਂ ਜਦੋਂ ਸਾਧੂਆਂ ਨੂੰ ਉਹਨੇ ਕਹਿੰਦਾ ਜੀ ਲੈ ਜਾਓ, ਉਹ ਇੱਕ ਮਿਸਤਰੀ ਲੈ ਵੀ ਗਿਆ ਬਾਂਸ ਦਾ ਸੋਟੀ ਲੈ ਕੇ, ਉਹਦੇ ਵਿੱਚ ਆਲੇ ਦੁਆਲੇ ਵਿੱਚ ਪਾ ਕੇ ਜਿਹੜੇ ਪੈਸੇ ਤੇ ਸੋਨਾ ਚਾਂਦੀ ਆਲੇ ਦੁਆਲੇ ਡਾਟਾਂ ਲਵਾ ਲੈਂਦੀਆਂ ਢੱਕਣ ਸੋਟੀ ਦੇ, ਵੀ ਨਾਲੇ ਕਿਸੇ ਨੂੰ ਪਤਾ ਨਾ ਲੱਗੇ। ਤਾਂ ਸੰਤਾਂ ਨੂੰ ਆ ਕੇ ਫੜਾਤੀ ਵੀ ਇਹਦੇ 'ਚ ਮਹਾਰਾਜ ਪੈਸੇ ਨੇ, ਜਦੋਂ ਤੁਸੀਂ ਦਾਨ ਕਰੋਗੇ ਜਾਂ ਕੱਢੋਗੇ ਤਾਂ ਖੋਲ੍ਹ ਕੇ ਕੱਢ ਲੈਣਾ। ਤਾਂ ਸੰਤ ਕਹਿੰਦੇ ਠੀਕ ਹੈ ਜੀ। ਤਾਂ ਸਾਧੂ ਰਵਾਨਾ ਹੋਏ, ਤਾਂ ਕਿਸਾਨ ਵੀ ਮਨ ਖੁਸ਼ ਹੋ ਗਿਆ, ਕਿਉਂ ਚੰਗੇ ਸਾਧੂਆਂ ਦਾ, ਚੰਗੇ ਸੰਤਾਂ ਦਾ, ਚੰਗੇ ਹੋਰ ਕਮਾਈ ਕਰਨ ਵਾਲੇ ਜਿਹੜੇ ਭਜਨ ਬੰਦਗੀ ਕਰਦੇ ਨੇ, ਉਹ ਤਾਰ ਦਿੰਦੇ ਨੇ ਬੰਦੇ ਨੂੰ। ਤਾਂ ਜਦੋਂ ਸਾਧੂਆਂ ਨੂੰ ਰਾਹ 'ਚ ਫੇਰ ਹਨੇਰਾ ਹੋ ਗਿਆ, ਤਾਂ ਇੱਕ ਲਾਲੇ ਦੇ ਘਰੇ ਰੁਕੇ ਉਹ। ਜਦੋਂ ਲਾਲੇ ਦੇ ਘਰੇ ਰੁਕੇ, ਲਾਲੇ ਨੇ ਦੇਖਿਆ ਵੀ ਸਾਧੂ ਮਹਾਂਪੁਰਸ਼ ਕਰਨੀ ਵਾਲੇ ਨੇ। ਤਾਂ ਸਾਧੂ ਦੀ ਨਿਸ਼ਾਨੀ ਹੈ, ਜਿਹੜੇ ਪੱਕੇ ਸਾਧੂ ਅਸੂਲਾਂ ਵਾਲੇ ਨੇ, ਉਹ ਅੰਦਰ ਵਿਸਰਾਮ ਨਹੀਂ ਕਰਦੇ, ਕਿਸੇ ਦੇ ਅੰਦਰ ਆਰਾਮ ਨਹੀਂ ਕਰਦੇ। ਤਾਂ ਜਿਹੜੀ ਸੋਟੀ ਤੀ ਉਹਨਾਂ ਦੀ, ਉਹ ਤਾਂ ਲਾਲੇ ਦੇ ਅੰਦਰ ਰੱਖਤੀ ਇੱਕ ਖੂੰਜੇ ਨਾਲ। ਆਪ ਸਾਧੂ ਦੁਕਾਨ ਮੂਹਰੇ ਆ ਕੇ ਆਸਣ ਲਾ ਲਿਆ। ਕਹੋ ਸਾਧੂ ਕਿਹੜਾ ਬੈੱਡ 'ਤੇ ਪੈਂਦੇ ਨੇ, ਜਿਹੜੇ ਕਰਨੀ ਵਾਲੇ ਹੁੰਦੇ ਨੇ। ਤਾਂ ਲਾਇਆ ਆਸਣ, ਤਾਂ ਲਾਲੇ ਨੇ ਬਥੇਰਾ ਕਿਹਾ ਮੰਜੇ ਬੈੱਡ 'ਤੇ, ਸਾਧੂ ਕਹਿੰਦੇ ਨਹੀਂ ਭਾਈ। ਤਾਂ ਸਾਧੂ ਬਾਹਰ ਪੈ ਗਏ। ਤਾਂ ਜਦੋਂ ਦਿਨ ਚੜ੍ਹਿਆ, ਸਾਧੂ ਕਹਿੰਦੇ ਚੱਲਦੇ ਆ ਭਾਈ। ਜਿਹੜੀ ਸੋਟੀ ਤੀ ਉਹ ਕਿਤੇ ਲਾਲੀ ਜਦੋਂ ਸਿੰਬਰਦੀ ਤੀ, ਉਹਨੂੰ ਜਦੋਂ ਸੋਟੀ ਚੱਕ ਕੇ ਪਰਾਂ ਰੱਖਣ ਲੱਗੀ, ਦੱਬ ਕੇ ਵੱਜੀ ਉਹ ਤੋਂ, ਉਹਦੇ ਵਿੱਚੋਂ ਜਿਹੜੇ ਸੋਨੇ ਚਾਂਦੀ ਦੇ ਸਿੱਕੇ ਤੇ ਉਹ ਬਾਹਰ ਡਿੱਗੇ। ਤਾਂ ਲਾਲੀ ਦਾ ਮਨ ਬੇਈਮਾਨ ਹੋ ਗਿਆ। ਤਾਂ ਉਹਨੇ ਲਾਲੇ ਨੂੰ ਕਿਹਾ, ਤਾਂ ਜਿਹੜੀ ਉਹ ਸੋਟੀ ਤੀ ਉਹਦੇ 'ਚ ਰੋੜੀਆਂ ਭਰਤੀਆਂ, ਜਿਹੜੇ ਪੈਸੇ ਤੇ ਉਹ ਆਪ ਕੱਢ ਲਏ। ਤਾਂ ਮਨ ਬੇਈਮਾਨ ਹੋ ਗਿਆ। ਤਾਂ ਜਦੋਂ ਮਨ ਬੇਈਮਾਨ ਹੋ ਗਿਆ ਤਾਂ ਸਾਧੂਆਂ ਨੂੰ ਉਹ ਸੋਟੀ ਫੜਾਤੀ ਜਿਹੜੇ ਪਾ ਕੇ ਰੋੜੀਆਂ। ਜਦੋਂ ਹਰਿਦੁਆਰ ਚਲੇ ਗਏ ਸੰਤ, ਤਾਂ ਉਹ ਇੱਕ ਲਾਲੇ ਨੂੰ ਜਾ ਕੇ ਕਹਿੰਦੇ ਭਾਈ ਮੇਰੇ ਲਵੇ 20 ਠੋਲੂ ਨੇ ਸੋਨੇ ਚਾਂਦੀ ਦੇ, ਵੀ ਜਿਨ੍ਹਾਂ ਦੀ ਕੀਮਤ ਲਾ ਲਓ ਵੀ ਅੱਜ ਦੇ ਜ਼ਮਾਨੇ 'ਚ 5 ਕੁ ਲੱਖ ਰੁਪਈਆ ਹੋਊ, ਵੀ ਇਹਦਾ ਲੰਗਰ ਲਾ ਦੇ, ਵੀ ਜਦੋਂ ਲੰਗਰ ਦੀ ਸਮਾਪਤੀ ਹੋ ਗਈ ਤਾਂ ਫਿਰ ਮੈਥੋਂ ਤੂੰ ਪੈਸੇ ਲੈ ਲਈ ਇਕੱਲਾ ਇਕੱਲਾ। ਤਾਂ ਉਹਨੇ ਲਾਲੇ ਨੇ ਜਿਹੜਾ ਦੁਕਾਨ ਵਾਲਾ ਸੀ ਉਹਨੇ ਲੰਗਰ ਲਾਇਆ, ਸਮਾਨ ਪੱਲਿਓਂ ਪਾ ਕੇ ਵੀ ਚਲੋ ਸਾਧੂ ਬੈਠੇ ਨੇ, ਸਾਧੂਆਂ ਨੇ ਲੰਗਰ ਲਵਾਇਆ। ਤਾਂ ਜਦੋਂ ਲੰਗਰ ਦੀ ਸਮਾਪਤੀ ਹੋਈ ਤਾਂ ਸਾਧੂਆਂ ਨੇ, ਤਾਂ ਲਾਲੇ ਨੇ ਸਾਧੂ ਨੂੰ ਕਿਹਾ ਵੀ ਲਿਆ ਮਹਾਰਾਜ ਹੁਣ ਕਰ ਦਿਓ ਹਿਸਾਬ, ਫਿਰ ਹੁਣ ਸਮਾਪਤੀ ਹੋ ਗਈ, ਤੁਹਾਡੇ ਜਿੰਨੇ ਤੁਸੀਂ ਨੇ ਪੈਸਿਆਂ ਦਾ ਕਿਹਾ ਸੀ ਉਹਨਾਂ ਹਿਸਾਬ ਕਿਤਾਬ ਕਰ ਦਿਓ ਤੁਸੀਂ। ਤਾਂ ਸਾਧੂ ਨੇ ਜਦੋਂ ਸੋਟੀ ਦੇ ਢੱਕਣ ਖੋਲ੍ਹੇ ਤਾਂ ਉਹਦੇ ਵਿੱਚੋਂ ਜਦੋਂ ਦੇਖਿਆ ਤਾਂ ਇੱਟਾਂ ਦੀਆਂ ਰੋੜੀਆਂ ਛੋਟੇ ਛੋਟੀਆਂ ਪਾਈਆਂ ਹੋਈਆਂ, ਪੈਸੇ ਕੱਢ ਲਏ ਲਾਲੇ ਨੇ। ਤਾਂ ਸਾਧੂ ਦਾ ਮਨ ਬੜਾ ਦੁਖੀ ਹੋਇਆ ਵੀ ਕਿਸਾਨ ਨੇ ਬੜੇ ਚਾਵਾਂ ਨਾਲ ਦਿੱਤੇ ਤੇ ਵੀ ਉਹ ਲਾਲੇ ਨੇ ਬੜਾ ਇੱਕ ਹੱਕ ਦੀ ਕਮਾਈ ਦਾ ਬੜਾ ਉਹਨੇ ਧੋਖਾ ਕਰਿਆ, ਵੀ ਮੈਂ ਲੰਗਰ ਵੀ ਲਵਾਤਾ, ਵੀ ਇਹਨੂੰ ਵੀ ਕੀ ਦਊਂਗਾ। ਤਾਂ ਉਹ ਕਹਿੰਦਾ ਲਿਆਓ ਜੀ ਮਹਾਰਾਜ। ਉਹ ਕਹਿੰਦਾ ਭਾਈ ਪੈਸੇ ਤਾਂ ਹੈ ਨਹੀਂ, ਪੈਸੇ ਤਾਂ ਮੇਰੇ ਨਾਲ ਵੱਜ ਗਈ ਠੱਗੀ, ਵੀ ਪੈਸੇ ਡਾਂਗ 'ਚ ਜ਼ਰੂਰ ਤੇ ਇਹ ਲਾਲੇ ਦੇ ਅੰਦਰ ਰੱਖਤੀ, ਲਾਲਾ ਮਾਰ ਗਿਆ ਠੱਗੀ। ਤਾਂ ਉਹ ਕਹਿਣ ਲੱਗਿਆ ਜੀ ਤੁਸੀਂ ਮੇਰੇ ਨਾਲ ਮਸਕਰੀ ਕਿਉਂ ਕਰਦੇ ਹੋ, ਜਿਹੜਾ ਦੁਕਾਨਦਾਰ ਸੀ। ਤਾਂ ਉਹ ਕਹਿੰਦਾ, ਸਾਧੂ ਕਹਿੰਦੇ ਨਹੀਂ ਇਹ ਗੱਲ ਨਹੀਂ ਹੁੰਦੀ, ਤਾਂ ਤੇਰੇ ਪੈਸੇ ਆਉਣਗੇ ਜ਼ਰੂਰ, ਤੇਰੇ ਪੈਸੇ ਸੁਧੇ ਵਿਆਜ ਆਉਣਗੇ, ਗੱਲ ਲਿਖ ਲੈ, ਗੱਲਾਂ ਇਹ ਲਿਖੀ ਜਾਈਂ, ਕਾਪੀ ਲੈ ਲੈ ਇੱਕ, ਨਾ ਮੈਂ ਭੱਜਾਂ ਕਿਸੇ ਜ਼ਬਾਨ ਤੋਂ, ਅਤੇ ਤੈਨੂੰ ਇਹ ਪੈਸੇ ਅੱਜ ਤੋਂ 18 ਸਾਲ ਨੂੰ ਮਿਲਣਗੇ।
ਮਿਲਣਗੇ ਕਿੱਥੇ? ਜਿੱਥੋਂ ਇਹ ਪੈਸੇ ਕੱਢੇ ਗਏ ਨੇ, ਉਹ ਲਾਲੇ ਦਾ ਐਡਰੈਸ ਦੇਤਾ ਉਹ ਸੇਠ ਨੂੰ। ਉਹਦਾ ਜਦੋਂ ਐਡਰੈਸ ਦਿੱਤਾ ਹੋਇਆ ਵੀ ਤੂੰ ਆ ਜੀ ਫਲਾਣੇ ਦਿਨ, ਫਲਾਣੀ ਤਰੀਕ, ਫਲਾਣੇ ਮਹੀਨੇ, ਵੀ ਮੈਂ ਤੈਨੂੰ ਉੱਥੇ ਹੀ ਮਿਲੂੰ, ਤਾਂ ਠੀਕ ਹੈ। ਤਾਂ ਜਦੋਂ ਉਹਨੇ ਕੀ ਕਰਿਆ, ਜਿਹੜੇ ਸਾਧੂ ਤੇ ਉਹਨਾਂ ਨੇ ਚੋਲਾ ਛੱਡਤਾ ਉੱਥੇ ਹੀ ਜਿੱਥੇ ਲੰਗਰ ਲਾਇਆ ਸੀ। ਤਾਂ ਲਾਲਾ ਵੀ ਬੜਾ ਹੈਰਾਨ ਹੋਇਆ, ਕਹਿੰਦੇ ਯਾਰ ਕਮਾਲ ਦੀ ਗੱਲ ਹੈ ਵੀ ਸਾਧੂ ਤਾਂ ਪੂਰੇ ਹੋ ਗਏ, ਵੀ ਆਪਾਂ ਨੇ ਕੋਈ ਜਿੱਦ ਬਹਿਸ ਕਰੀ, ਇਹ ਤਾਂ ਕਰਨੀ ਵਾਲੇ ਮਹਾਂਪੁਰਸ਼ ਤੇ। ਤਾਂ ਸਾਧੂਆਂ ਨੇ ਉੱਥੇ ਜਾ ਕੇ ਜਨਮ ਲਿਆ ਜਿੱਥੇ ਪੈਸੇ ਕੱਢੇ ਗਏ ਤੇ ਸੇਠ ਨੇ ਠੱਗੀ ਲਾਈ ਤੀ, ਸਠਾਣੀ ਨੇ, ਸਿਮਰਦੀ ਨੇ ਪੈਸਿਆਂ ਦੇ ਲਾਲਚ ਕਰਕੇ ਉਹ ਪੈਸੇ ਰੱਖ ਕੇ ਰੋੜੀਆਂ ਭਰੀਆਂ ਤੀਆਂ। ਤਾਂ ਕਹਾਣੀ ਜ਼ਰੂਰ ਸੁਣਿਓ ਸਾਰੀ ਵੀ ਕਿਵੇਂ ਕਰਨੀ ਦੇ ਭਰਨੀ ਪੈਂਦੀ ਹੈ। ਤਾਂ ਜਦੋਂ ਉੱਥੇ ਉਹਨਾਂ ਦੇ ਜਾ ਕੇ ਜਨਮ ਲੈ ਲਿਆ ਸੰਤਾਂ ਨੇ, ਤਾਂ ਦਿਨ ਬੀਤਦੇ ਗਏ। ਜਦੋਂ ਸਾਧੂ 18ਵੇਂ ਸਾਲ 'ਚ ਪੈਰ ਧਰ ਲਿਆ ਤਾਂ ਘਰ ਦੇ ਕਹਿਣ ਲੱਗੇ ਵੀ ਭਾਈ ਤੂੰ ਦੁਕਾਨਦਾਰੀ ਸਾਂਭ ਜਿਹੜੀ ਆਪਣੀ ਚੱਲਦੀ ਹੈ, ਵੀ ਅਸੀਂ ਬਾਹਰਲੇ ਕੰਮਾਂ 'ਤੇ ਹਾਂ, ਤੋਰਾ ਫੇਰੀ 'ਤੇ, ਵੀ ਹੁਣ ਤੇਰੀ ਦੁਕਾਨ 'ਤੇ ਬੈਠਣ ਦੀ ਉਮਰ ਵੀ ਹੈ, ਵੀ ਤੂੰ ਦੁਕਾਨ 'ਤੇ ਬੈਠਿਆ ਕਰ। ਤਾਂ ਉਹ ਸਾਧੂ ਤਾਂ ਲਾਲੇ ਦਾ ਮੁੰਡਾ ਸੀ, ਜਦੋਂ ਜਨਮ ਲਾਲਿਆਂ ਦੇ ਲੈ ਲਿਆ ਤਾਂ ਉਹ ਦੁਕਾਨ 'ਤੇ ਬੈਠਣ ਲੱਗਿਆ। ਤਾਂ ਕੀ ਹੋਇਆ, ਉਹ ਦਿਨ ਆਏ, ਉਹ ਦਿਨ ਵਿੱਚ ਜਿਹੜਾ ਕਰਾਰ ਕਰਿਆ ਹੋਇਆ ਸੀ ਵੀ ਤੈਨੂੰ 18 ਸਾਲ ਬਾਅਦ ਮਿਲੂੰ ਮੈਂ, ਵੀ ਤੈਨੂੰ ਪੈਸੇ ਤੇਰੇ ਜ਼ਰੂਰ ਮਿਲਣਗੇ ਸੁਧੇ ਵਿਆਜ। ਤਾਂ ਹੋਇਆ ਕੀ, ਉਸ ਬੰਦੇ ਨੇ ਵੀ ਕਿਹਾ ਵੀ ਦਿਨ ਆ ਗਿਆ। ਸੰਤਾਂ ਨੇ ਕੁਛ ਉਹਨੂੰ ਲੀਲਾ ਦਿਖਾਈ, ਦਿਨ ਯਾਦ ਕਰਾਇਆ। ਉੱਥੇ ਬੈਠਿਆਂ ਬੈਠਿਆਂ ਨੇ ਵੀ ਭਾਈ ਆ ਜਾ, ਸੁਪਨੇ 'ਚ ਦਿਸੇ ਉਹਨੂੰ ਵੀ ਆ ਜਾ ਭਾਈ, ਤੇਰੇ ਤਾਂ ਤਿਆਰ ਨੇ ਪੈਸੇ। ਤਾਂ ਉਹ ਸਾਧੂਆਂ ਲਵੇ ਵਗ ਗਿਆ। ਹੁਣ ਉਹ ਲਾਲੇ ਦਾ ਮੁੰਡਾ, ਉਹ ਲਾਲਾ ਕਿੱਥੇ ਪਛਾਣਦਾ ਵੀ ਯਾਰ ਉਹ ਤਾਂ ਸਾਧੂ ਤੇ। ਤਾਂ ਉਹ ਜਿਹੜਾ ਲਾਲੇ ਦਾ ਮੁੰਡਾ ਸੀ ਜਿਹਨੇ ਪੈਸੇ ਦੇਣੇ ਤੇ, ਉਹਨੇ ਹਾਕ ਮਾਰ ਲਈ ਉਹਨੂੰ, ਕਹਿੰਦੇ ਆ ਜਾ ਭਾਈ ਉਰੀ ਆ ਜਾ, ਆ ਜਾ, ਮੈਂ ਉਹੀ ਹਾਂ, ਪਰ ਮੈਂ ਲਾਲੇ ਦਾ ਮੁੰਡਾ ਬਣਿਆ, ਜਨਮ ਲੈ ਲਿਆ ਤੀ ਇੱਥੇ, ਵੀ ਤੂੰ ਆ ਜਾ, ਆ ਜਾ, ਆਪਾਂ ਕਰਦੇ ਹਾਂ ਹਿਸਾਬ ਕਿਤਾਬ, ਫੇਰ ਦੇਖਾਂਗੇ। ਤਾਂ ਜਦੋਂ ਉਹ ਬਿਠਾ ਲਿਆ, ਚਾਹ ਪਾਣੀ ਪਿਆਇਆ। ਤਾਂ ਜਦੋਂ ਹਿਸਾਬ ਜੋੜਿਆ, ਪਾਈ ਪਾਈ ਹੱਥ 'ਤੇ ਰੱਖੀ, ਇਕੱਲੇ ਇਕੱਲੇ ਪੈਸੇ ਦਾ ਹਿਸਾਬ 18 ਸਾਲ ਬਾਅਦ। ਤਾਂ ਉਹ ਸੇਠ ਵੀ ਬੜਾ ਖੁਸ਼ ਹੋਇਆ। ਤਾਂ ਸਾਰੀ ਸਟੋਰੀ ਦੱਸੀ ਸੰਤਾਂ ਨੇ ਵੀ ਭਾਈ ਮੈਂ ਝੋਲਾ ਤੇਰੀ ਦੁਕਾਨ 'ਤੇ ਛੱਡਿਆ ਸੀ, ਮੈਂ ਤਾਂ ਤੇਰੇ ਨਾਲ ਵਾਅਦਾ ਕਰਿਆ ਸੀ ਵੀ ਮੈਂ ਤੈਨੂੰ ਪੈਸੇ ਦਊਂਗਾ, ਵੀ ਮੈਂ 18 ਸਾਲ ਬਾਅਦ ਮੈਂ ਫਿਰ ਜਨਮ ਉਰੇ ਲੈ ਲਿਆ। ਕਿਉਂ ਮੈਂ ਲੈਣੇ ਦੇਣੇ ਦੇ ਸੰਬੰਧ 'ਤੇ ਕੋਈ ਧੀ ਬਣ ਕੇ ਲੈ ਲਓ, ਕੋਈ ਪੁੱਤ ਬਣ ਕੇ ਲੈ ਲਓ। ਤਾਂ ਫਿਰ ਕਹਿੰਦਾ ਮੈਂ ਇੱਥੇ ਜਨਮ ਲਿਆ। ਤਾਂ ਜਦੋਂ ਜਨਮ ਲਿਆ, ਮੈਨੂੰ ਕਬੀਲਦਾਰੀ ਸੰਭਾਤੀ, ਮੈਂ ਦੁਕਾਨ 'ਤੇ ਬੈਠਣ ਲੱਗਿਆ। ਤਾਂ ਤੇਰੇ ਪੈਸਿਆਂ ਦੀ ਯਾਦ ਆਈ, ਮੈਂ ਸੁਪਨੇ 'ਚ ਤੈਨੂੰ ਦਿਖਿਆ ਵੀ ਹੋਊਗਾ। ਉਹ ਕਹਿੰਦਾ ਹਾਂ ਮਹਾਰਾਜ। ਕਹਿੰਦਾ ਮੇਰੇ ਵੀ ਯਾਦ 'ਤੇ। ਕਹਿੰਦਾ ਫਿਰ ਮੈਂ ਇੱਕ ਪੁੱਤ ਬਣ ਕੇ ਹਿਸਾਬ ਲਿਆ ਜਿਹੜਾ ਮੇਰੇ ਨਾਲ ਮਾਰੀ ਤੀ ਠੱਗੀ। ਤਾਂ ਉਹ ਜਦੋਂ ਲਾਲੇ ਨੂੰ ਰੋਟੀ ਖਵਾ ਕੇ ਜਿਹੜਾ ਪੈਸੇ ਲੈਣ ਆਇਆ ਸੀ, ਤਾਂ ਉੱਥੋਂ ਲਾਲਾ ਤੁਰ ਗਿਆ। ਅੱਗੇ ਤੁਰ ਕੇ ਜਾਂਦੇ ਹੁੰਦੇ ਤਾਂ ਉਹ ਸਾਧੂਆਂ ਨੇ ਝੋਲਾ ਛੱਡਤਾ, ਜਿਹੜਾ ਮੁੰਡਾ ਸੀ ਉਹ ਉੱਥੇ ਮੌਕੇ 'ਤੇ ਮਰ ਗਿਆ। ਤਾਂ ਜਦੋਂ ਲੋਕ ਇਕੱਠੇ ਹੋਏ ਤਾਂ ਉਹਨਾਂ ਨੇ ਕਿਹਾ ਵੀ ਗੱਲ ਕੀ ਹੋਈ ਹੈ? ਤਾਂ ਵਿੱਚੋਂ ਕਹਿਣ ਲੱਗੇ ਵੀ ਇੱਕ ਦੁਕਾਨ 'ਤੇ ਬੰਦਾ ਬੈਠਾ ਸੀ, ਉਹਦੇ ਹੱਥ 'ਤੇ ਝੋਲਾ, ਵੀ ਉਹਨੇ ਕਿਤੇ ਜ਼ਹਿਰ ਜ਼ੂਰ ਨਾ ਦੇਤੀ ਹੋਵੇ, ਕਿਉਂ ਪਿੰਡਾਂ ਵਾਲੇ 100 ਗੱਲਾਂ ਮਾਰਦੇ ਨੇ। ਤਾਂ ਜਦੋਂ ਉਹ ਬੰਦਾ ਘੇਰ ਲਿਆਂਦਾ, ਹਾਲੇ ਗਿਆ ਨਹੀਂ ਤੀ ਬਾਹਲੀ ਦੂਰ, ਜਦੋਂ ਘੇਰ ਕੇ ਉਹਨੂੰ ਲੈ ਕੇ ਆਏ, ਕਹਿੰਦੇ ਭਾਈ ਜਦੋਂ ਤੂੰ ਆਇਆ ਇਹ ਦੁਕਾਨ ਦੇ ਉੱਤੇ, ਉਦੋਂ ਇਹ ਮੁੰਡਾ ਤਾਂ ਤੇਰੇ ਨਾਲ ਗੱਲਾਂ ਕਰਦਾ ਸੀ, ਉਹ ਤੋਂ ਬਾਅਦ 'ਚ ਫਿਰ ਕੀ ਹੋਇਆ? ਕਹਿੰਦਾ ਜੀ ਮੈਂ ਹਿਸਾਬ ਕਿਤਾਬ ਸੀ ਇਹਦੇ ਨਾਲ ਮੇਰਾ, ਪਹਿਲਾਂ ਤਾਂ ਜਿਹੜੇ ਇਹਦੇ ਮਾਂ ਬਾਪ ਦੱਸੋ ਕਿੱਥੇ ਨੇ, ਉਹ ਬੁਲਾਏ। ਕਹਿੰਦਾ ਜੀ ਅੱਜ ਤੋਂ ਕੋਈ 18 ਸਾਲ ਪਹਿਲਾਂ ਤੁਹਾਡੀ ਦੁਕਾਨ 'ਤੇ ਕੋਈ ਸਾਧੂ ਆਇਆ ਸੀ? ਕਹਿੰਦੇ ਹਾਂ ਭਾਈ ਆਇਆ ਸੀ। ਉਹਦੇ ਤੁਸੀਂ ਨੇ ਡਾਂਗ 'ਚੋਂ ਪੈਸੇ ਕੱਢੇ ਤੇ? ਕਹਿੰਦੇ ਹਾਂ ਜੀ ਕੱਢੇ ਤੇ। ਕਹਿੰਦੇ ਇਹ ਤੁਹਾਡਾ ਮੁੰਡਾ ਨਹੀਂ ਤੀ, ਇਹ ਤਾਂ ਉਹ ਸਾਧੂ ਨੇ ਜਨਮ ਲਿਆ ਤੀ ਜਿਹਦੇ ਤੁਸੀਂ ਨੇ ਪੈਸੇ ਕੱਢੇ ਤੇ। ਉਹ ਆਪਦਾ ਹਿਸਾਬ ਕਿਤਾਬ ਮੇਰੇ ਨਾਲ ਪੂਰਾ ਕਰਕੇ ਉਹ ਸੰਸਾਰਕ ਯਾਤਰਾ ਪੂਰੀ ਕਰ ਗਏ। ਉਹ ਤਾਂ ਸੋਤੋਂ ਪੁੱਤ ਬਣ ਕੇ ਤੁਹਾਡਾ ਉਹ ਹਿਸਾਬ ਕਿਤਾਬ ਲੈ ਗਿਆ। ਇਸੇ ਕਰਕੇ ਮੈਂ ਸਭ ਨੂੰ ਬੇਨਤੀ ਕਰਦਾ ਵੀ ਠੱਗੀਆਂ ਠੋਰੀਆਂ ਮਾਰਨੀਆਂ ਨਹੀਂ ਚਾਹੀਦੀਆਂ। ਜਿਹੜਾ ਵੀ ਇਨਸਾਨ ਠੱਗੀ ਮਾਰਦਾ ਉਹ ਉਹਨੂੰ ਭਰਨੀ ਪੈਂਦੀ ਹੈ। ਕੋਈ ਪੁੱਤ ਬਣ ਕੇ ਕੱਢ ਲੈਂਦਾ, ਕੋਈ ਧੀ ਬਣ ਕੇ। ਤਾਂ ਇਹ ਕਹਾਣੀ ਇਹ ਲੋਭੀ ਲਾਲਚੀਆਂ ਵਾਸਤੇ ਹੈ ਵੀ ਤੁਸੀਂ ਕਿਹਦੇ ਵਾਸਤੇ ਠੱਗੀਆਂ ਮਾਰਦੇ ਹੋ। ਤਾਂ ਲਾਲੇ ਕੰਧਾਂ 'ਚ ਟੱਕਰਾਂ ਮਾਰ ਮਾਰ ਕੇ ਮਰਨ ਲੱਗੇ ਵੀ ਬੜਾ ਸਾਡੇ ਨਾਲ ਤਾਂ ਸਾਡਾ ਮੁੰਡਾ ਮਰਿਆ। ਮੁੰਡਾ ਕਾਹਨੂੰ ਮਰਿਆ ਤੀ? ਉਹ ਤਾਂ ਸਾਧੂ ਦੇ ਜਿਹੜੇ ਪੈਸੇ ਲੁੱਟੇ ਤੇ ਉਹ ਸਾਧੂ ਆਪਦਾ ਹਿਸਾਬ ਜਨਮ ਲੈ ਕੇ ਦੁਬਾਰਾ ਉਹਨੇ ਸਾਧੂ ਨੇ ਲਿਆ ਤੀ। ਤਾਂ ਕਿ ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਹੋ, ਉਹ ਚੈਨਲ ਨੂੰ ਲਾਇਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਨਵੀਆਂ ਵੀਡੀਓ ਕੱਲ੍ਹ ਤੋਂ ਕਹਾਣੀਆਂ ਹੋਰ ਆਉਂਦੇ ਆਉਂਦੇ ਰਹੀਏ। ਤੁਹਾਨੂੰ ਕਹਾਣੀ ਕਿਵੇਂ ਲੱਗੀ ਹੈ, ਆਪਦਾ ਲਾਇਕ ਨਾਲ ਪਿੰਡ ਦਾ ਸ਼ਹਿਰ ਦਾ ਪਤਾ ਜ਼ਰੂਰ ਦੱਸਿਆ ਕਰੋ, ਤਾਂ ਕਿ ਸਾਨੂੰ ਪਤਾ ਲੱਗੇ ਵੀ ਤੁਸੀਂ ਕਿੱਥੋਂ ਸੁਣਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।